ਮਾਲਕਾ, ਦੁਨੀਆ ਦੀਆਂ ਸਾਰੀਆਂ ਆਸਾਂ ਅੱਜ ਲਾਹ ਦਿੱਤੀਆਂ ਨੇ ਤੇ ਆਸ ਰੱਖੀ ਸਿਰਫ ਇੱਕ ਤੇ, ਹੋਰ ਕਿਸੇ ਦੀ ਕੋਈ ਆਸ ਨਹੀਂ ਹੈ, ਇੱਕ ਤੇ ਆਸ ਹੈ। ਤੇ ਤੇਰੇ ਘਰ ਤੇ ਆਸ ਰੱਖੀ ਹੈ, ਤੇਰੇ ਤੇ ਆਸ ਰੱਖੀ ਹੈ, ਅਸੀਂ ਤੇਰੇ ਘਰ ਦੇ ਗੋਲੇ ਬਣ ਗਏ ਹਾਂ, ਚਾਕਰ ਬਣ ਗਏ ਹਾਂ, ਨੌਕਰ ਬਣ ਗਏ ਹਾਂ। ਮਾਲਕਾ, ਤੂੰ ਹੁਣ ਆਪਣਾ ਖਸਮਾਂ ਵਾਲਾ ਫਰਜ਼ ਹੈ ਜਿਹੜਾ ਨਾ, ਉਹ ਅਦਾ ਕਰ। ਅਸੀਂ ਤੇਰੇ ਘਰ ਦੇ ਨੌਕਰ ਬਣ ਗਏ ਹਾਂ, ਗੋਲੇ ਬਣ ਗਏ ਹਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬੜੀ ਪਿਆਰੀ ਉਦਾਹਰਨ ਦਿੱਤੀ ਹੈ। ਮਹਾਰਾਜ ਜੀ ਕਹਿੰਦੇ, ਸੱਜਣਾ, ਜੇ ਤੂੰ ਵਫਾਦਾਰੀ ਕਰਨੀ ਹੈ ਨਾ, ਤੇ ਕੁੱਤੇ ਵਾਲੀ ਕਰੀਂ। ਖਸਮ ਤੇ ਭਰੋਸਾ ਹੈ, ਖਸਮ ਤੇ ਵਿਸ਼ਵਾਸ ਹੈ ਕੁੱਤੇ ਨੂੰ, ਮਾਲਕ ਤੇ ਵਿਸ਼ਵਾਸ ਹੈ, ਤੇ ਆਪਣੇ ਮਾਲਕ ਦਾ ਦਰ ਛੱਡ ਕੇ ਹੋਰ ਕਿਸੇ ਦਰ ਤੇ ਨਹੀਂ ਜਾ ਕੇ ਬੈਠਦਾ। ਉਹ ਇੱਕ ਤੇ ਭਰੋਸਾ ਰੱਖਦਾ, ਉਹਨੂੰ ਪਤਾ ਹੈ ਮੇਰੇ ਮਾਲਕ ਨੇ ਭਾਵੇਂ ਮੈਨੂੰ ਮਾਰਿਆ ਹੈ, ਭਾਵੇਂ ਕੁੱਟਿਆ ਹੈ, ਭਾਵੇਂ ਮੈਨੂੰ ਸਵੇਰ ਦੀ ਖਾਣ ਵਾਸਤੇ ਰੋਟੀ ਤੱਕ ਨਹੀਂ ਦਿੱਤੀ, ਪਰ ਮੈਂ ਇਹ ਦਰ ਮਾਲਕ ਦਾ ਛੱਡ ਕੇ ਦੂਸਰੇ ਦਰ ਤੇ ਜਾਵਾਂ, ਇਹਦੇ ਵਿੱਚ ਤੇ ਮਾਲਕ ਦੀ ਬਦਨਾਮੀ ਹੈ। ਮੈਂ ਤੇ ਮਾਲਕ ਨੂੰ ਸ਼ਰਮਸਾਰ ਕਰ ਦੇਵਾਂਗਾ। ਮੇਰੀ ਭਲਾਈ ਇਸ ਵਿੱਚ ਹੈ, ਮੇਰੇ ਮਾਲਕ ਦੀ ਭਲਾਈ ਇਸ ਵਿੱਚ ਹੈ ਕਿ ਮੈਂ ਮਾਲਕ ਦੇ ਦਰ ਤੇ ਹੀ ਬੈਠਾ ਰਵਾਂ। ਮਹਾਰਾਜ ਜੀ ਬਖਸ਼ਿਸ਼ ਕਰਨੇ, ਸੁਆਮੀ ਕੋ ਗ੍ਰਹਿ ਜਿਉ ਸਦਾ, ਸੁਆਨ ਤਜਿਤ ਨਹੀਂ ਨਿਤ। ਕਹਿੰਦੇ ਜਿਵੇਂ ਇੱਕ ਕੁੱਤਾ, ਸੁਆਨ ਕੁੱਤਾ, ਜਿਵੇਂ ਇੱਕ ਕੁੱਤਾ ਆਪਣੇ ਮਾਲਕ ਦਾ ਦਰ ਛੱਡ ਕੇ ਹੋਰ ਕਿਸੇ ਦਰ ਤੇ ਨਹੀਂ ਜਾਂਦਾ, ਮਾਲਕ ਦੇ ਪ੍ਰਤੀ ਵਫਾਦਾਰ ਹੁੰਦਾ ਹੈ, ਉਹਦੀ ਵਫਾਦਾਰੀ ਕਾਇਮ ਰਹਿੰਦੀ ਹੈ। ਭਾਵੇਂ ਸਵੇਰ ਦੀ ਮਾਲਕ ਨੇ ਖਾਣ ਵਾਸਤੇ ਉਹਨੂੰ ਰੋਟੀ ਨਹੀਂ ਦਿੱਤੀ, ਟੁੱਕੜ ਨਹੀਂ ਦਿੱਤਾ, ਤਾਂ ਵੀ ਉਹ ਆਪਣੇ ਮਾਲਕ ਦੇ ਦਰ ਤੇ ਬੈਠਾ ਹੈ। ਮਾਲਕ ਨੇ ਕੁੱਟਿਆ ਹੈ, ਸੋਟੀਆਂ ਮਾਰੀਆਂ ਨੇ, ਇੱਥੋਂ ਤੱਕ ਛਿੱਤਰ ਵੀ ਮਾਰ ਦਿੱਤਾ ਹੈ, ਤੇ ਕੁੱਤਾ ਚੁੱਪ ਕਰਕੇ ਬੈਠਾ ਹੈ ਆਪਣੇ ਮਾਲਕ ਦੇ ਦਰ ਤੇ, ਦਰ ਨੂੰ ਮੱਲ ਕਰਕੇ ਨਹੀਂ ਛੱਡ ਰਿਹਾ ਮਾਲਕ ਦਾ ਦਰ, ਕਿਉਂਕਿ ਪਤਾ ਹੈ, ਭਰੋਸਾ ਹੈ, ਵਿਸ਼ਵਾਸ ਹੈ ਕਿ ਮਾਲਕ ਗੁੱਸਾ ਕਰੇਗਾ, ਪਰ ਕੁਝ ਸਮੇਂ ਵਾਸਤੇ ਆ, ਅਖੀਰ ਮਾਲਕ ਮੈਨੂੰ ਰੋਟੀ ਦੇ ਦੇਵੇਗਾ, ਮੇਰੇ ਨਾਲ ਫੇਰ ਲਾਡ ਕਰੇਗਾ, ਪਿਆਰ ਕਰੇਗਾ। ਕਿੰਨਾ ਭਰੋਸਾ ਹੈ ਕੁੱਤੇ ਨੂੰ ਆਪਣੇ ਮਾਲਕ ਤੇ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੁੱਤੇ ਦੀ ਉਦਾਹਰਨ ਦੇ ਰਹੇ ਨੇ। ਕਹਿੰਦੇ, ਪਿਆਰਿਆ ਸਿੱਖ, ਦੇਖ ਕੁੱਤੇ ਵੱਲ, ਆਪਣੇ ਮਾਲਕ ਦਾ ਦਰ ਛੱਡ ਕੇ ਕਿਤੇ ਹੋਰ ਨਹੀਂ ਜਾ ਰਿਹਾ। ਤੇ ਮਹਾਰਾਜ ਜੀ ਨੇ ਬਚਨ ਕੀਤੇ ਨੇ, ਸੁਆਮੀ ਕਿਉ ਗ੍ਰਹਿ ਜਿਉ ਸਦਾ, ਸੁਆਨ ਤਜਿਤ ਨਹੀਂ ਨਿਤ।
ਨਾਨਕ ਇਹ ਬਿਧ ਹਰ ਭਜੋ, ਇਕ ਮਨ ਹੋਏ ਇਕ ਚਿੱਤ। ਪਿਆਰਿਆ, ਤੂੰ ਵੀ ਇਦਾਂ ਹੀ ਆਪਣੇ ਮਾਲਕ ਤੇ ਭਰੋਸਾ ਰੱਖ, ਆਪਣੇ ਮਾਲਕ ਦੇ ਦਰ ਨੂੰ ਮੱਲ ਲੈ। ਜਿਵੇਂ ਕੁੱਤੇ ਨੇ ਆਪਣੇ ਮਾਲਕ ਦੇ ਦਰ ਨੂੰ ਮੱਲਿਆ ਹੈ, ਤੂੰ ਉਹਦੇ ਤੋਂ ਸਿੱਖ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਰੱਖ, ਵਿਸ਼ਵਾਸ ਰੱਖ, ਗੁਰੂ ਦੇ ਦਰ ਨੂੰ ਮੱਲ, ਗੁਰੂ ਤੇ ਭਰੋਸਾ ਰੱਖ। ਇੱਕ ਮਨ ਹੋਏ ਇੱਕ ਚਿੱਤ, ਇੱਕ ਮਨ ਤੇ ਇੱਕ ਚਿੱਤ ਹੋ ਕਰਕੇ ਪ੍ਰਮਾਤਮਾ ਨੂੰ ਯਾਦ ਕਰ, ਚੇਤੇ ਕਰ। ਤੇਰੇ ਜੀਵਨ ਦੇ ਉਹ ਪਾਰ ਉਤਾਰੇ ਕਰਨ ਵਾਲਾ ਹੈ, ਤੇਰੀ ਹਰ ਇੱਕ ਇੱਛਾ ਸੰਪੂਰਨ ਕਰਨ ਵਾਲਾ ਹੈ, ਪੂਰਿਆਂ ਕਰਨ ਵਾਲਾ ਹੈ। ਐਸਾ ਗਿਆਨ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ। ਜੇ ਚਾਕਰੀ ਕਰਨੀ ਹੈ ਤੇ ਐਦਾਂ ਦੀ ਚਾਕਰੀ ਕਰ, ਐਦਾਂ ਦਾ ਵਫਾਦਾਰ ਬਣ। ਬੁੱਲ੍ਹੇ ਸ਼ਾਹ ਨੇ ਬੜਾ ਪਿਆਰਾ ਲਿਖਿਆ। ਬੁੱਲ੍ਹੇ ਸ਼ਾਹ ਕਹਿੰਦਾ ਹੈ, ਕਹਿੰਦਾ ਮੈਂ ਰੋਜ਼ ਹੀ ਰਾਤ ਨੂੰ ਜਾਗਦਾ ਹਾਂ ਤੇ ਅੱਲਾ ਦੀ ਇਬਾਦਤ ਕਰਦਾ ਹਾਂ, ਅੱਲਾ ਨੂੰ ਯਾਦ ਕਰਦਾ, ਅੱਲਾ ਨੂੰ ਚੇਤੇ ਕਰਦਾ ਹਾਂ। ਤੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਹੈ ਕਿ ਤੇਰੇ ਵਰਗਾ ਤੇ ਕੋਈ ਹੋਰ ਹੈ ਹੀ ਨਹੀਂ ਦੁਨੀਆ ਤੇ। ਬੁੱਲ੍ਹਿਆ, ਤੂੰ ਹੀ ਇੱਕ ਸੰਸਾਰ ਦੇ ਵਿੱਚ ਇੱਕ ਐਸਾ ਬੰਦਾ ਹੈ ਜਿਹੜਾ ਰਾਤ ਨੂੰ ਜਾਗ ਕਰਕੇ ਰੱਬ ਨੂੰ ਯਾਦ ਕਰਦਾ ਹੈ, ਅੱਲਾ ਨੂੰ ਚੇਤੇ ਕਰਦਾ ਹੈ, ਅੱਲਾ ਦੀ ਇਬਾਦਤ ਕਰਦਾ ਹੈ। ਤੇਰੇ ਵਰਗਾ ਕੋਈ ਹੋਰ ਦੂਸਰਾ ਹੈ ਹੀ ਨਹੀਂ ਹੈ। ਰਾਤੀ ਜਾਗਣ ਕਰੇ ਇਬਾਦਤ, ਰਾਤ ਨੂੰ ਜਾਗਣ ਕੁੱਤੇ ਤੇਤੋਂ ਉੱਤੇ। ਉਹ ਕਹਿੰਦੇ ਭਲਿਆ, ਇਬਾਦਤ ਕਰਨ ਵਾਸਤੇ ਜਦੋਂ ਨਿਕਲਿਆ ਤੇ ਕੀ ਦਿਖਿਆ? ਕੁੱਤੇ ਵੀ ਜਾਗ ਰਹੇ ਨੇ। ਸਾਰੀ ਰਾਤ ਹੀ ਉਹ ਘੁੰਮਦੇ ਰਹੇ, ਕਿਤੇ ਥੋੜ੍ਹੀ ਬਹੁਤੀ ਭਾਵੇਂ ਨੀਂਦ ਆਈ ਹੋਵੇ ਉਹਨਾਂ ਨੂੰ, ਤੇਰੇ ਨਾਲੋਂ ਤੇ ਉਹ ਚੰਗੇ ਨੇ। ਆਪਾਂ ਗੱਲ ਕਰ ਰਹੇ ਹੋਵੋ ਚਾਕਰ ਸਾਚੇ ਕੇਰੇ, ਕਿ ਚਾਕਰ ਕਿਵੇਂ ਬਣਨਾ ਹੈ। ਅਗਲੀ ਗੱਲ ਕਹੀ ਹੈ, ਭੌਂਕਣ ਮੂਲ ਬੰਦ ਨਾ ਕਰਦੇ, ਜਾ ਰੂੜੀ ਤੇ ਸੁੱਤੇ ਤੇਤੋਂ ਉੱਤੇ। ਕਹਿੰਦੇ ਸਾਰੀ ਰਾਤ ਹੀ ਉਹ ਭੌਂਕਦੇ ਰਹਿੰਦੇ ਨੇ, ਭੌਂਕੀ ਜਾਂਦੇ ਨੇ। ਤੂੰ ਤੇ ਹੁਣ ਸਵੇਰ ਵੇਲੇ ਉੱਠਿਆ ਹੈ, ਕਹਿੰਦਾ ਹੈ ਕਿ ਅੱਧੀ ਰਾਤ ਨੂੰ ਉੱਠ ਕਰਕੇ ਅੱਲਾ ਦੀ ਇਬਾਦਤ ਕਰ ਰਿਹਾ ਹਾਂ, ਉਹ ਤੇ ਤੇਰੇ ਤੋਂ ਚੰਗੇ ਨੇ ਨਾ। ਭੌਂਕਣ ਮੂਲ ਬੰਦ ਨਾ ਕਰਦੇ, ਜਾ ਰੂੜੀ ਤੇ ਸੁੱਤੇ ਤੇਤੋਂ ਉੱਤੇ। ਉਹ ਤੇ ਰੂੜੀ ਤੇ ਸੌਂਦੇ ਨੇ, ਤੇਰੇ ਸੌਣ ਵਾਸਤੇ ਤੇ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਏ। ਸਿਆਲ ਦਾ ਵੱਖਰਾ ਪ੍ਰਬੰਧ ਹੈ ਕਿ ਠੰਡ ਨਾ ਲੱਗ ਜਾਵੇ, ਗਰਮੀਆਂ ਦੇ ਵਿੱਚ ਵੱਖਰਾ ਪ੍ਰਬੰਧ ਕੀਤਾ ਹੈ ਕਿ ਇਹਨੂੰ ਕਿਤੇ ਗਰਮੀ ਨਾ ਲੱਗ ਜਾਵੇ। ਕਹਿੰਦੇ ਤੇਰੇ ਨਾਲੋਂ ਤੇ ਕੁੱਤੇ ਚੰਗੇ ਨੇ ਨਾ, ਸਾਰੀ ਰਾਤ ਭੌਂਕਦੇ ਰਹਿੰਦੇ ਨੇ ਤੇ ਜਾ ਕੇ ਰੂੜੀ ਤੇ ਸੌਂ ਜਾਂਦੇ ਨੇ, ਲੇਟ ਜਾਂਦੇ ਨੇ, ਕੋਈ ਪਰਵਾਹ ਨਹੀਂ ਹੈ।
ਕਿਸੇ ਤਰ੍ਹਾਂ ਦਾ ਉਹਨਾਂ ਨੂੰ ਕੋਈ ਤੌਖਲਾ ਨਹੀਂ ਹੈ, ਮਾਲਕ ਤੇ ਕੋਈ ਉਹਨਾਂ ਨੂੰ ਸ਼ੰਕਾ ਨਹੀਂ ਹੈ, ਉਹ ਤੇ ਤੇਰੇ ਤੋਂ ਚੰਗੇ ਹੋਏ ਨਾ। ਅਗਲੇਰੀ ਗੱਲ ਕਹੀ ਹੈ। ਉਹ ਕਹਿੰਦੇ ਇੰਨਾ ਹੀ ਨਹੀਂ, ਖਸਮ ਆਪਣੇ ਦਾ ਦਰ ਨਾ ਛੱਡਦੇ, ਭਾਵੇਂ ਸੌ ਸੌ ਵੱਜਣ ਜੁੱਤੇ ਤੇਤੋਂ ਉੱਤੇ। ਉਹ ਖਸਮ ਦਾ ਦਰ ਨਹੀਂ ਛੱਡਦੇ, ਆਪਣੇ ਮਾਲਕ ਦਾ ਦਰ ਨਹੀਂ ਛੱਡਦੇ, ਮਾਲਕ ਦੇ ਦਰ ਤੇ ਬੈਠੇ ਰਹਿੰਦੇ ਨੇ। ਮਾਲਕ ਭਾਵੇਂ ਸੌ ਸੌ ਜੁੱਤੀ ਉਹਨਾਂ ਨੂੰ ਮਾਰ ਦੇਵੇ, ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦੇ। ਉਹ ਮਾਲਕ ਦੇ ਦਰ ਤੇ ਢਹਿ ਢੇਰੀ ਕਰਕੇ ਬੈਠੇ ਰਹਿੰਦੇ ਨੇ। ਭਰੋਸਾ ਹੈ ਕਿ ਮਾਲਕ ਨੇ ਫੇਰ ਮੈਨੂੰ ਲਾਡ ਕਰਨਾ ਹੈ, ਪਿਆਰ ਕਰਨਾ ਹੈ, ਮੈਨੂੰ ਟੁੱਕੜ ਦੇ ਹੀ ਦੇਣਾ ਹੈ। ਬੁੱਲ੍ਹੇ ਸ਼ਾਹ ਉੱਠ ਯਾਰ ਮਨਾ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੇਤੋਂ ਉੱਤੇ। ਬੁੱਲ੍ਹੇ ਸ਼ਾਹ, ਉਹਨਾਂ ਤੋਂ ਯਾਰ ਸਿੱਖ, ਕਿਵੇਂ ਉਹ ਆਪਣੇ ਖਸਮ ਨੂੰ, ਆਪਣੇ ਮਾਲਕ ਨੂੰ ਮਨਾ ਰਹੇ ਨੇ।